ਹਾਂਜੀ, ਵੱਡਿਆਂ ਨੂੰ ਪੈਰੀਂ ਪੈਂਦੇ ਆ, ਸੱਜਣਾ ਮਿੱਤਰਾਂ ਨੂੰ ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਜੀ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਆਪਾਂ ਕੋਈ ਰਾਈਡ ਤੇ ਨਹੀਂ ਚੱਲੇ, ਬਸ ਇਦਾਂ ਹੀ ਕੰਮ ਤੋਂ ਥੋੜਾ ਅੱਜ ਜਲਦੀ ਆ ਗਏ ਸੀਗੇ, ਤੇ ਮੈਂ ਕਿਹਾ ਚਲੋ ਨਾਲ ਹੀ ਸਮਾਂ ਹੈਗਾ ਸੀਗਾ ਅੱਜ, ਵੈਸੇ ਸਮਾਂ ਤਾਂ ਸ਼ਾਮ ਦਾ ਹੋ ਗਿਆ 6:30 ਵਜੇ ਦਾ, ਤੇ ਮੈਂ ਕਿਹਾ ਨਾਲੇ ਆਪਣਾ ਇੱਕ ਸਾਈਕਲਿੰਗ ਕਰੀ ਆਈਏ ਤੇ ਨਾਲੇ ਕਹਿ ਲਈਏ ਕਿ ਆਪਣਾ ਭਲਵਾਨੀ ਗੇੜਾ ਜਿਹਾ ਮਾਰ ਆਈਏ ਬਸ ਸਾਈਕਲ ਲੈ ਕੇ। ਤੇ ਜ਼ਿਆਦਾ ਦੂਰ ਨਹੀਂ ਜਾਂਦੇ, ਬਸ ਜਾਵਾਂਗੇ ਆਪਾਂ ਇੱਥੋਂ 10-12 ਕੁ ਕਿਲੋਮੀਟਰ ਦੇ ਗੇੜਾ ਜਿਹਾ ਕੱਟ ਕੇ ਆਵਾਂਗੇ ਇੱਕ, ਤੇ ਨਾਲੇ ਪ੍ਰੈਕਟਿਸ ਹੋ ਜੂਗੀ। ਤੇ ਪ੍ਰੈਕਟਿਸ ਕਰਨੀ ਬਹੁਤ ਜ਼ਰੂਰੀ ਆ। ਤੁਹਾਨੂੰ ਪਤਾ ਕਿ ਹੁਣ ਆਪਣੀ ਰਾਈਡ ਆ ਰਹੀ ਆ, ਤੇ ਉਹ ਰਾਈਡ ਵੀ ਆਪਣੀ ਹੋ ਜੂਗੀ 250-300 ਕਿਲੋਮੀਟਰ ਦੇ ਨੇੜੇ ਤੇੜੇ ਦੀ ਰਾਈਡ ਹੋਊਗੀ ਜੀ। ਬਸ ਆਉਣ ਵਾਲੇ ਹਫਤਾ ਜਾਂ 10 ਕੁ ਦਿਨਾਂ ਦੇ ਵਿੱਚ ਆਪਾਂ ਰਾਈਡ ਸ਼ੁਰੂ ਕਰ ਦੇਣੀ ਹੈ ਜੀ ਉਹ, ਤੇ ਉਹ ਆਪਾਂ ਤੁਹਾਨੂੰ ਉਸੇ ਟਾਈਮ ਹੀ ਦੱਸਾਂਗੇ ਤੇ ਜਾ ਕਿੱਥੇ ਰਹੇ ਹਾਂ ਆਪਾਂ। ਤੇ ਅੱਜ ਤਾਂ ਬਸ ਆਪਾਂ ਇੱਥੇ ਮੇਨ ਪਟਿਆਲੇ ਸ਼ਹਿਰ ਤੋਂ ਬਾਅਦ ਥੋੜਾ ਜਿਹਾ ਦੂਰ ਹੀ ਜਾਵਾਂਗੇ ਜੀ, ਆ ਪਿੰਡਾਂ ਜਿਹਾਂ ਕਣੀ। ਤੇ ਉਹ ਆਪਣਾ ਪੁਰਾਣੇ ਰਾਹ ਨੇ ਜੀ, ਜਿੱਥੇ ਆਪਾਂ ਪਹਿਲਾਂ ਕੰਮ ਕਰਿਆ ਕਰਦੇ ਸੀਗੇ। ਤੇ ਮੈਂ ਕਿਹਾ ਚਲੋ ਨਾਲੇ ਵੀਡੀਓ ਬਣਾ ਲੈਂਦੇ ਹਾਂ ਤੇ ਤੁਹਾਨੂੰ ਵੀ ਨਾਲ ਹੀ ਤੁਹਾਡੇ ਨਾਲ ਗੱਲਾਂ ਬਾਤਾਂ ਕਰਦੇ ਜਾਵਾਂਗੇ ਆਪਾਂ, ਨਾਲੇ ਆਪਣਾ ਟਾਈਮ ਜਿਹਾ ਵੀ ਪਾਸ ਹੋ ਜਾਊਗਾ। ਕਾਫੀ ਟਾਈਮ ਹੋ ਗਿਆ ਸੀ ਇਹਨਾਂ ਨੇ ਆਪਣੇ ਵੀਡੀਓ ਵੀ ਨਹੀਂ ਕੋਈ ਅਪਲੋਡ ਕੀਤੀ ਹੈਗੀ। ਚਲੋ ਫਿਰ ਦੇਖਦੇ ਚੱਲਦੇ ਹਾਂ ਹੁਣ ਰਾਹਾਂ ਤੇ, ਗੱਲਾਂ ਕਰਦੇ ਤੁਹਾਡੇ ਨਾਲ। ਹਾਂਜੀ ਭਾਈ, ਆ ਆ ਗਿਆ ਗੁਰਨੂਰ ਸਿੰਘ ਦਾ ਸਕੂਲ ਜੀ। ਗੁਰਨੂਰ ਸਿੰਘ ਕੌਣ ਆ? ਇਹ ਤੁਸੀਂ ਪਿੱਛੇ ਜੇ ਆਪਣੀਆਂ ਇੱਕ ਵੀਡੀਓ ਦੇ ਵਿੱਚ ਦੇਖਿਆ ਸੀਗਾ, ਆਪਾਂ ਗਏ ਸੀਗੇ ਗੁਰੂ ਘਰ ਕਰਹਾਲੀ ਸਾਹਿਬ, ਆਪਣੇ ਨਾਲ ਫਿਰ ਉਹ ਚੋਬਰ ਸਾਈਕਲਿੰਗ ਕਰਕੇ ਗਿਆ ਸੀਗਾ ਜੀ, ਗੁਰਨੂਰ ਸਿੰਘ। ਬਾ ਘਰ ਤੋਂ ਆਪਾਂ 2.5-3 ਕੁ ਕਿਲੋਮੀਟਰ ਆਏ ਆ ਜੀ। ਬਸ ਜਿਹੜਾ ਅੱਗੇ ਚੌਂਕ ਆ ਗਿਆ ਇਹ, ਆਹ ਚੌਂਕ ਤੋਂ ਖੱਬੇ ਹੱਥ ਮੁੜ ਕੇ ਮੈਂ ਦਿਖਾਨਾ ਤੁਹਾਨੂੰ। ਤੇ ਆਹ ਜਿਹੜੀ ਸਿੱਧੀ ਸੜਕ ਜਾ ਰਹੀ ਆ, ਇਹ ਤਾਂ ਬਾਕੀ ਸਿੱਧੀ ਸੂਲਰ ਨੂੰ, ਸੂਲਰ ਪਿੰਡ ਸ਼ੁਰੂ ਹੋ ਜਾਂਦਾ ਜੀ ਇੱਥੋਂ। ਤੇ ਆਪਾਂ ਮੁੜ ਜਾਣਾ ਇੱਥੋਂ ਆਹ ਸੱਜੇ ਹੱਥ ਠੇਕੇ ਦੇ ਨਾਲ ਹੀ। ਇਹ ਚੜ ਗਿਆ ਜੀ ਮੇਨ ਰੋਡ। ਐ ਰੌਣਕਾਂ ਲੱਗੀਆਂ ਹੁੰਦੀਆਂ ਉਰੇ, ਦੇਖਿਆ। ਇਹ ਸਾਰੇ ਭਾਈ ਇਹ ਤੁਹਾਨੂੰ ਇੱਥੇ ਇਕੱਠ ਜਾਂ ਸਵੇਰੇ ਮਿਲੇਗਾ ਜਾਂ ਸ਼ਾਮ ਨੂੰ ਮਿਲੂਗਾ ਇਹ ਚੌਂਕ ਦੇ ਵਿੱਚ। ਇਹ ਸਾਰੇ ਪ੍ਰਵਾਸੀ ਨੇ ਜੀ ਆਪਣੇ, ਜਿਹੜੇ ਕਿ ਇਹ ਇੱਥੇ ਕਿਉਂ ਇਕੱਠੇ ਹੁੰਦੇ ਨੇ ਇਹ? ਇੱਕ ਤਾਂ ਇਹ ਚਲੋ ਉਂਝ ਲੇਬਰ ਚੌਂਕ ਦਾ ਬਣਿਆ ਹੀ ਹੋਇਆ। ਇਹ ਰੋਡ ਜਿਹੜੀ ਸੜਕ ਦੇ ਉੱਤੇ ਆਪਾਂ ਸਫ਼ਰ ਕਰ ਰਹੇ ਹਾਂ, ਹੁਣ ਜਾ ਰਹੇ ਹਾਂ ਜੀ, ਇਹ ਸੜਕ ਤੇ ਨਾ ਆਪਣਾ ਚਾਰ ਪੰਜ ਫੈਕਟਰੀਆਂ ਨੇ ਜੀ ਇਸ ਰੋਡ ਦੇ ਉੱਤੇ ਬਣੀਆਂ ਹੋਈਆਂ, ਤੇ ਸਾਰੇ ਉਹਨਾਂ ਫੈਕਟਰੀਆਂ ਦੇ ਵਿੱਚ ਕੰਮ ਕਰਦੇ ਆ ਜੀ ਇਹ। ਇਹ ਮੰਦਿਰ ਵੀ ਹੁਣੇ ਨਵਾਂ ਹੀ ਬਣਿਆ ਜੀ, ਕਿ ਜ਼ਿਆਦਾ ਪੁਰਾਣਾ ਨਹੀਂ ਹੈਗਾ ਇੱਧਰ। ਇਹ ਰੋਡ ਦੇ ਉੱਤੇ ਜੀ ਆਪਾਂ ਲਗਾਤਾਰ 4.5 ਜਾਂ 5 ਕੁ ਸਾਲ ਬਹੁਤ ਗਾਹਿਆ ਜੀ ਇਹ ਰੋਡ ਮੰਨੇ ਆਪਾਂ ਭਾਈ। ਮੈਂ ਪਿਛਲੀ ਵੀਡੀਓ ਦੇ ਵਿੱਚ ਵੀ ਦੱਸਿਆ ਸੀਗਾ, ਮੈਂ ਨਾ ਉੱਥੇ ਭਾਨਰੀ ਪਿੰਡ ਇੱਕ ਪੇਪਰ ਮਿਲ ਆ ਜੀ ਫੈਕਟਰੀ, ਜਿੱਥੇ ਆਪਾਂ ਪਹਿਲਾਂ ਕੰਮ ਕਰਦੇ ਹੁੰਦੇ ਸੀਗੇ, ਅੱਜ ਤੋਂ 15 ਕੁ ਸਾਲ ਪਹਿਲਾਂ ਜੀ। ਤੇ ਫਿਰ ਉੱਥੇ ਜਾਇਆ ਕਰਦੇ ਸੀਗੇ। ਇਹ ਮੇਨ ਰੋਡ ਸਿੱਧਾ ਉੱਥੇ ਜਾਂਦਾ ਜੀ ਇਹ ਭਾਨਰੀ ਪਿੰਡ। ਭਾਨਰੀ ਤੋਂ ਅੱਗੇ ਆਪਣਾ ਭਾਨਰਾ, ਭਾਨਰੀ, ਡਰੋਲਾ, ਡਰੋਲੀ, ਅੱਗੇ ਜਾ ਕੇ ਸਿੱਧਾ ਉਹ ਸਮਾਣੇ ਰੋਡ ਦੇ ਉੱਤੇ ਚੜ੍ਹ ਜਾਂਦਾ ਜੀ ਬਸ ਆਹ ਰੋਡ। ਆਪਾਂ ਇੱਥੋਂ ਜ਼ਿਆਦਾ ਦੂਰ ਨਹੀਂ ਜਾਵਾਂਗੇ ਤੇ ਜਾਵਾਂਗੇ ਬਸ ਲਾ ਲਓ ਤੁਸੀਂ ਕਿ 10 ਜਾਂ 11 ਕੁ ਕਿਲੋਮੀਟਰ ਜੀ। ਬਸ ਜਿਹੜਾ ਮੇਨ ਹਾਈਵੇ ਲੰਘਦਾ ਇੱਕ ਇੱਥੋਂ, ਤੇ ਉਹ ਹਾਈਵੇ ਕਿਹੜਾ ਜੀ? ਉਹ ਹਾਈਵੇ ਇੱਥੋਂ ਆਪਣਾ ਰਾਜਪੁਰੇ ਰੋਡ ਤੋਂ ਨਿਕਲਦਾ ਜੀ ਉਹ, ਜਿੱਥੇ ਕਿ ਆਪਣਾ ਇਹ ਨਵਾਂ ਬੱਸ ਸਟੈਂਡ ਬਣਿਆ ਨਾ ਜੀ ਪਟਿਆਲੇ, ਉੱਥੋਂ ਸ਼ੁਰੂ ਹੋ ਕੇ ਇਹ ਜਾਂਦਾ ਜੀ ਸਿੱਧਾ ਉਹ ਉੱਥੇ ਸੰਗਰੂਰ ਭਵਾਨੀਗੜ੍ਹ ਰੋਡ ਤੇ ਚੜ੍ਹ ਜਾਂਦਾ ਜੀ। ਹੁਣ ਤਾਂ ਵਧੀਆ ਬਹੁਤ ਕੁਝ ਬਣ ਗਿਆ ਜੀ ਇੱਥੇ, ਜਿੱਦਾਂ ਕਿ ਉਹ ਸਾਹਮਣੇ ਦੇਖੋ ਨਾ ਪਿੱਛੇ ਦਰਖਤਾਂ ਆ ਜੇ, ਆਹ ਜਿਹੜਾ ਇਹ ਗਰਾਊਂਡ ਬਣ ਰਹੇ ਆ ਜੀ ਖੇਡਾਂ ਦੇ, ਹੈ ਤਾਂ ਉੱਦਾਂ ਪ੍ਰਾਈਵੇਟ ਨੇ ਇਹ। ਅੱਗੇ ਵੀ ਕਾਫੀ ਬਣ ਗਏ ਇਹ ਹੁਣ ਤਾਂ। ਪਹਿਲਾਂ ਤਾਂ ਜਿਵੇਂ ਸੁੰਨ ਰੋਡ ਹੁੰਦਾ ਸੀਗਾ ਜੀ ਇੱਥੇ, ਰਾਤ ਨੂੰ ਤਾਂ ਆਪਾਂ ਇੱਥੇ ਇਕੱਲਾ ਬੰਦਾ ਸਫ਼ਰ ਕਰ ਹੀ ਨਹੀਂ ਸਕਦਾ ਸੀਗਾ ਜੀ। ਜੇ ਅਣਜਾਣ ਬੰਦਾ ਜੀ, ਬਸ ਫਿਰ ਤਾਂ ਉਹ ਟੰਗਿਆ ਗਿਆ ਸਮਝੋ। ਹਾਂ, ਜਿਹੜਾ ਭੇਤੀ ਆ ਰੋਜ਼ ਦਾ ਜੀ ਆਪਣਾ ਅਪ ਡਾਊਨ ਕਰਨ ਵਾਲਾ, ਉਹਨੂੰ ਤਾਂ ਪਤਾ ਕਿ ਕਿੰਨੀ ਕੁ ਸਪੀਡ ਤੇ ਕਿੱਥੇ ਕੁ ਭਜਾਣਾ ਆਪਣਾ ਮੋਟਰਸਾਈਕਲ ਜਾਂ ਹੋਰ ਗੱਡੀ ਕਾਰ ਜੀ। ਬਹੁਤ ਰਿਸਕ ਹੁੰਦਾ ਸੀਗਾ ਜੀ ਇਹ ਰੋਡ ਦੇ ਉੱਤੇ। ਆਹ ਦੇਖੋ ਹੁਣ ਆਹ ਜਿਹੜਾ ਆਪਣੇ ਖੱਬੇ ਹੱਥ ਆ ਇਹ, ਇਹ ਹੁਣ ਤਾਂ ਚਲੋ ਵਧੀਆ ਪਾਰਕ ਜਿਹਾ ਬਣਾਤਾ ਸੀਗਾ। ਇਹ ਸਾਰਾ ਬੀੜ ਹੁੰਦਾ ਸੀਗਾ ਜੀ ਇੱਥੇ ਜੰਗਲ A to Z। ਇਹ ਹੈਗਾ ਇੱਥੋਂ ਜੰਗਲ 4, ਹਾਂ, 4-5 ਕਿਲੋਮੀਟਰ ਦਾ ਇਹ ਬਾਟ ਆ ਜੀ ਇਹ ਰੋਡ ਤੇ, ਜਿਹੜਾ ਜੰਗਲ ਜਿਹਾ ਪੈਂਦਾ ਹੁੰਦਾ ਸੀਗਾ, ਬੀੜ ਹੁੰਦਾ ਸੀਗਾ ਜੀ ਇਹ ਪਹਿਲਾਂ।
ਇਹ ਵਧੀਆ ਪਾਰਕ ਬਣਾ ਤਿਆ ਸੀਗਾ। ਅੱਜ ਜਿੱਦਾਂ ਥੱਲੇ ਕੱਚਾ ਜਿਹਾ ਨਾ ਟਰੈਕ ਜਿਹਾ ਬਣਿਆ ਹੋਇਆ ਜੀ ਸੈਰ ਕਰਨ ਦੇ ਲਈ, ਪਬਲਿਕ ਦੇ ਲਈ। ਹੁਣ ਤਾਂ ਜਿਵੇਂ ਵਿੱਚ ਦੁਬਾਰੇ ਇੱਥੇ ਦੇਖ ਰੇਖ ਜੀ ਇਹਦੀ ਹੁਣ ਹੋ ਨਹੀਂ ਰਹੀ, ਦੁਬਾਰੇ ਫੇਰ ਜੰਗਲ ਬਣਨਾ ਸ਼ੁਰੂ ਹੋ ਗਿਆ ਇਹ। ਨਹੀਂ ਤਾਂ ਵਿੱਚ ਵਧੀਆ ਫੁੱਲ ਬੂਟੀਆਂ, ਇੱਥੇ ਬੈਠਣ ਨੂੰ ਬਹੁਤ ਵਧੀਆ ਬਣਾ ਤਿਆ ਸੀਗਾ ਇਹ ਪਿੱਛੇ ਜਿਹੇ। ਹੁਣ ਤਾਂ ਦੁਬਾਰੇ ਜੰਗਲ ਦਾ ਰੂਪ ਧਾਰਨ ਲੱਗ ਗਿਆ ਜੀ ਇਹ। ਬਹੁਤ ਵਾਕੇ ਹੁੰਦੇ ਸੀਗੇ ਜੀ ਇਹ ਰੋਡ ਤੇ ਨਾ ਰਾਤ ਨੂੰ। ਪਰ ਗੁਰੂ ਸਾਹਿਬ ਦੀ ਇੰਨੀ ਕਿਰਪਾ ਰਹੀ ਜੀ, 4.5, 5 ਕੁ ਸਾਲ, ਹਾਂ, ਮੈਂ ਆਂਦਾ ਜਾਂਦਾ ਰਿਹਾ ਇਹ ਰੋਡ ਦੇ ਉੱਤੇ, ਮੈਨੂੰ ਨਹੀਂ ਕਦੇ ਪਰ ਜੀ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਕੋਈ ਟੱਕਰਿਆ ਜਾਂ ਕੋਈ ਵਾਕਾ ਹੋਇਆ ਆਪਣੇ ਨਾਲ। ਹਾਂ, ਜੇ ਵਾਕਾ ਹੁੰਦਾ ਸੀਗਾ ਮੇਰੇ ਤੋਂ ਜਾਂ ਵੀ 5 ਕੁ ਮਿੰਟ ਪਹਿਲਾਂ ਉਹ ਵਾਕਾ ਹੋ ਕੇ ਹਟ ਜਾਂਦਾ ਸੀਗਾ ਜੀ। ਇੰਨੀ ਕਿਰਪਾ ਰਹੀ ਜੀ ਗੁਰੂ ਸਾਹਿਬ ਦੀ ਜੀ। ਬਹੁਤ ਮਿਲੇ ਜੀ ਮੈਨੂੰ ਰਾਹ ਦੇ ਵਿੱਚ ਬੰਦੇ, ਵਿਚਾਰੇ ਰੋਂਦੇ ਹੁੰਦੇ ਸੀਗੇ ਰਾਹ 'ਚ ਖੜ੍ਹ ਕੇ। ਹੁਣ ਜਿੱਦਾਂ ਕੋਈ ਕੁਛ ਖੋਹ ਕੇ ਲੈ ਗਿਆ, ਉਹਨਾਂ ਦਾ ਮੋਬਾਈਲ ਲੈ ਗਿਆ, ਪੈਸੇ ਲੈ ਗਿਆ। ਆਹ ਜਿਹੜੇ ਆਪਣੇ ਨਸ਼ੇੜੀਏ ਹੁੰਦੇ ਨੇ ਜੀ, ਸਾਰੇ ਇੱਥੇ ਬਾਹਰ ਨਾਲ ਹੀ ਆ ਜੰਗਲ ਦੇ ਵਿੱਚ ਇੱਥੇ ਲੁੱਕ ਕੇ ਖੜ੍ਹ ਜਿਆ ਕਰਦੇ ਸੀਗੇ। ਜਦੋਂ ਦੇਖਿਆ ਕਿ ਕੋਈ ਇਕੱਲਾ ਬੰਦਾ ਆ ਰਿਹਾ ਸਾਈਕਲ ਤੇ ਜਾਂ ਬਸ ਜਦੋਂ ਘੇਰ ਲੈਣਾ ਉਹਨਾਂ ਨੇ। ਤੇ ਉਹ ਘੇਰਦੇ ਕਦੋਂ ਹੁੰਦੇ ਸੀਗੇ ਉਹਨਾਂ ਨੂੰ? ਉਹ ਘੇਰਦੇ ਹੁੰਦੇ ਸੀਗੇ, ਹਾਂਜੀ, ਉਹ ਬੰਦਿਆਂ ਨੂੰ ਘੇਰਦੇ ਕਦੋਂ ਹੁੰਦੇ ਸੀਗੇ? ਉਹ ਉਹਨਾਂ ਦੇ ਵੀ ਨਾ ਦਿਨ ਬੰਨ੍ਹੇ ਹੋਏ ਸੀਗੇ ਜੀ, ਵੀ ਜਿੱਦਾਂ ਮਹੀਨੇ ਦੇ ਨਾ ਉਹ ਵੀ ਜ਼ਿਆਦਾ ਉਹ ਅਖੀਰਲੇ ਦਿਨਾਂ ਦੇ ਵਿੱਚ ਖੜ੍ਹਿਆ ਕਰਦੇ ਸੀਗੇ ਇਸ ਰੋਡ ਦੇ ਉੱਤੇ ਲੁੱਕ ਕੇ ਇੱਥੇ, ਜਾਂ ਉਹ ਸਟਾਰਟਿੰਗ 'ਚ ਵੀ ਜਿੱਦਾਂ 2-3 ਤਰੀਕ ਹੋ ਗਈ, 4 ਤਰੀਕ ਹੋ ਗਈ। ਹੁਣ ਮੈਂ ਜਿਵੇਂ ਤੁਹਾਨੂੰ ਪਹਿਲਾਂ ਪਿੱਛੇ ਦੱਸ ਕੇ ਹਟਿਆ ਕਿ ਇਸ ਰੋਡ ਦੇ ਉੱਤੇ ਨਾ ਫੈਕਟਰੀਆਂ ਬਹੁਤ ਨੇ ਜੀ ਬਣੀਆਂ ਹੋਈਆਂ, ਤੇ ਉਹ ਜਿਹੜੀ ਪਿੱਛੇ ਸਾਰੀ ਲੇਬਰ ਖੜ੍ਹੀ ਹੈ, ਮੈਂ ਤੁਹਾਨੂੰ ਦਿਖਾਈ ਹੈ ਚੌਂਕ ਦੇ ਵਿੱਚ ਜੀ, ਉਹ ਫਿਰ ਇਹਨਾਂ ਫੈਕਟਰੀਆਂ ਦੇ ਵਿੱਚ ਜਾਂਦੀ ਆ। ਕੋਈ ਸ਼ਿਫਟਾਂ ਦੇ ਵਿੱਚ ਡਿਊਟੀਆਂ ਹੁੰਦੀਆਂ ਹੁਣ ਇਹਨਾਂ ਦੀਆਂ, ਕੋਈ ਰਾਤ ਨੂੰ ਆ ਰਿਹਾ 12 ਵਜੇ ਛੁੱਟ ਕੇ, ਕੋਈ ਸਵੇਰੇ ਆ ਰਿਹਾ 4-5 ਵਜੇ ਛੁੱਟ ਕੇ ਉੱਥੇ ਫੈਕਟਰੀ 'ਚੋਂ। ਤੇ ਉਹ ਫਿਰ ਉਹਨਾਂ ਦਾ ਉਹੀ ਸ਼ਿਫਟਾਂ ਦਾ ਟਾਈਮ ਚੱਕਿਆ ਕਰਦੇ ਸੀਗੇ ਬੰਦੇ ਜੀ। ਤੇ ਜਦੋਂ ਆਉਣਾ ਉਹਨਾਂ ਨੇ ਪ੍ਰਵਾਸੀਆਂ ਨੇ, ਉਹਨਾਂ ਨੂੰ ਪਤਾ ਕਿ ਹੁਣ ਐਂਡ ਵਾਲੇ ਮਹੀਨੇ 'ਚ ਜਾਂ ਮਹੀਨੇ ਦੇ ਸਟਾਰਟਿੰਗ 'ਚ ਇਹਨਾਂ ਨੂੰ ਤਨਖਾਹਾਂ ਮਿਲਿਆ ਕਰਦੀਆਂ ਜੀ ਉੱਥੇ ਫੈਕਟਰੀਆਂ ਦੇ ਵਿੱਚੋਂ। ਇਹ ਫਿਰ ਉਹਨਾਂ ਦਿਨਾਂ ਦੇ ਵਿੱਚ ਖੜ੍ਹ ਕੇ ਇੱਥੇ ਉਹਨਾਂ ਨੂੰ ਘੇਰਿਆ ਕਰਦੇ ਸੀਗੇ ਜੀ। ਤੇ ਬਸ ਆਹ ਕੁਛ ਚੱਲਿਆ ਕਰਦਾ ਸੀਗਾ ਜੀ ਉਹਨਾਂ ਦਿਨਾਂ ਦੇ ਵਿੱਚ। ਹੁਣ ਮੇਰੇ ਵਰਗਾ ਤਾਂ ਚਲੋ ਭੇਤੀ ਹੋ ਗਿਆ ਸੀ ਜੀ, ਮੈਂ ਤਾਂ ਮੋਟਰਸਾਈਕਲ ਬਸ ਇੱਕ ਵਾਰੀ ਉੱਥੇ ਫੈਕਟਰੀ 'ਚੋਂ ਜਦੋਂ ਗੇਅਰ ਪਾ ਲਿਆ ਉਹਦਾ ਟੋਪ ਜੀ, ਬਸ 70, 80, 90 ਤੋਂ ਉਹਦਾ ਥੱਲੇ ਮੋਟਰਸਾਈਕਲ ਉਤਰਦਾ ਹੀ ਨਹੀਂ ਹੁੰਦਾ ਸੀ। ਬਸ ਉਹ ਪਿੱਛੇ ਚੌਂਕ ਦੇ ਉੱਤੇ ਜਾ ਕੇ ਉੱਥੇ ਹੀ ਆਪਣਾ ਮੋਟਰਸਾਈਕਲ ਰੋਕਿਆ ਕਰਦਾ ਸੀਗਾ ਜੀ ਮੈਂ। ਤੇ ਵਾਕਾ ਹੋਇਆ, ਚਲੋ ਮੈਂ ਤੁਹਾਨੂੰ ਦੱਸਦਾ ਮੇਰੇ ਨਾਲ ਵੀ, ਪਰ ਉਹ ਗੁਰੂ ਸਾਹਿਬ ਦੀ ਵੀ ਮੈਂ ਤੁਹਾਨੂੰ ਦੱਸਿਆ ਕਿ ਇੰਨੀ ਕਿਰਪਾ ਰਹੀ ਆਪਣੇ ਤੇ ਕਿ ਇੱਦਾਂ ਦਾ ਕੋਈ ਚਾਂਸ ਨਹੀਂ ਹੋਇਆ ਕਿ ਆਪਣੇ ਨਾਲ ਲੁੱਟ ਖੋਹ ਦਾ ਜੀ। ਆ ਨਾਲ ਹੀ ਇੱਧਰ ਪੀਰ ਬਾਬਾ ਜੀ ਦੀ ਦਰਗਾਹ ਆ ਗਈ ਜੀ ਸੱਜੇ ਹੱਥ।
ਆਹ ਦੇਖੋ, ਬੱਚੇ ਰਨਿੰਗ ਕਰਦੇ ਫਿਰਦੇ ਨੇ ਹੁਣ ਇੱਥੇ। ਬਸ ਆਹ ਜਿਹੜਾ ਆਪਣਾ ਇਹ ਕੱਲਾ ਕੱਚਾ ਜਿਹਾ ਟਰੈਕ ਜਿਹਾ ਹੀ ਰਹਿ ਗਿਆ ਬਸ, ਬਾਕੀ ਵਿੱਚ ਤਾਂ ਆਹ ਕੋ ਇੱਥੇ ਤਾਂ ਹੈਗੇ ਨੇ ਥੋੜ੍ਹੀ ਜਿਹੀ ਫੁੱਲ ਬੂਟੀ ਜਿਹੀ ਕੋਈ ਵੀ। ਵਾਹਿਗੁਰੂ, ਪ੍ਰਣਾਮ ਸ਼ਹੀਦਾਂ ਨੂੰ। ਮੈਂ ਨਾ ਇੱਕ ਦਿਨ ਇੱਥੋਂ ਰਾਤ ਨੂੰ ਆ ਰਿਹਾ ਸੀ, ਟਾਈਮ ਹੋਊਗਾ ਉਹ ਕਰੀਬ 12:30, 1 ਵਜੇ ਦਾ ਜੀ। ਤੇ ਅੱਜ ਜਿੱਥੇ ਮੈਂ ਤੁਹਾਨੂੰ ਪਿੱਛੇ ਪੀਰ ਬਾਬਾ ਜੀ ਦੀ ਦਰਗਾਹ ਦਿਖਾਈ ਆ, ਇਹ ਪੀਰ ਬਾਬਾ ਜੀ ਦੀ ਦਰਗਾਹ ਦੇ ਨਾ ਕੋਲ ਹੀ ਥੋੜ੍ਹਾ ਜਿਹਾ ਅਗਲੇ ਪਾਸੇ ਇੱਥੇ ਖੜ੍ਹਾ ਇੱਕ ਉਹ ਪ੍ਰਵਾਸੀ ਰੋ ਰਿਹਾ ਸੀਗਾ। ਤੇ ਜਦੋਂ ਮੈਂ ਉਹ ਤੋਂ ਪੁੱਛਿਆ ਕਿ ਉਸ ਨੂੰ ਜਿੱਦਾਂ ਕਿ ਉਹ ਬੰਦੇ ਜਿਹੜੇ ਉਸ ਤੋਂ ਲੁੱਟ ਖੋਹ ਕਰਕੇ ਗਏ ਸੀਗੇ, ਉਹ ਮੈਨੂੰ ਰਸਤੇ ਦੇ ਵਿੱਚ ਮਿਲੇ ਵੀ ਪਿੱਛੇ ਯਾਮੋ ਮੋਟਰਸਾਈਕਲ ਤੇ, ਉਹਨਾਂ ਕੋਲ ਤਿੰਨ ਬੰਦੇ ਸੀਗੇ ਜੀ ਉਹ। ਤੇ ਉਹਨੇ ਮੈਨੂੰ ਹੱਥ ਮਾਰਿਆ, ਚਲੋ ਮੈਂ ਰੁਕਿਆ, ਉਹਨੂੰ ਪੁੱਛਿਆ ਵੀ ਕੀ ਹਿਸਾਬ ਕਿਤਾਬ ਆ ਤੇਰਾ, ਕਿਉਂ ਰੋ ਰਿਹਾ ਤੂੰ ਇੱਥੇ ਖੜ੍ਹਾ ਰਾਤੀ ਰਾਤ ਨੂੰ? ਤੇ ਉਹ ਫਿਰ ਉਹ ਬੰਦੇ ਨੇ ਦੱਸਿਆ ਕਿ ਕਹਿੰਦਾ ਮੇਰਾ ਪੈਸਾ ਪੂਸਾ ਛੀਨ ਲਿਆ ਯਾਰ, ਯਹਾਂ ਸਭ ਕੁਛ, ਉਹ ਲੜਕੇ ਭਾਗ ਗਏ ਤੇ ਉਨਕੋ ਪਕੜਨਾ ਹੈ। ਮੈਂ ਕਿਹਾ ਬਈ ਉਹ ਕਿੱਥੇ ਹੁਣ ਆਪਾਂ ਨੂੰ ਲੱਭਣਗੇ? ਤੇ ਮਖਾਂ ਤੂੰ ਉਹਨਾਂ ਨੇ ਉਰੇ ਖੜ੍ਹਾ ਕਿਉਂ ਰੋ ਰਿਹਾ? ਤੋ ਕਹਿੰਦਾ ਕਿਆ ਕਰੂੰ। ਉਹ ਮੈਂ ਕਿਹਾ ਬਈ ਜਿਹੜਾ ਸਾਈਕਲ ਜਿਹਾ ਤੇਰੇ ਹੱਥ 'ਚ ਆਏਗਾ ਨਾ, ਆਹ ਵੀ ਤੇਰਾ ਖੋਹ ਕੇ ਲੈ ਜਾਊਗਾ ਕੋਈ ਹੋਰ। ਹੁਣ ਤਾਂ ਚਲੋ ਪੈਸਾ ਪੂਸਾ ਖੋਹ ਕੇ ਲੈ ਗਏ, ਮੋਬਾਈਲ ਜਿਹਾ ਲੈ ਗਏ ਤੇਰਾ ਖੋਹ ਕੇ, ਆਹ ਜਿਹੜਾ ਸਾਈਕਲ ਜਿਹਾ ਹੈਗਾ ਮੈਂ ਇਹਨੂੰ ਵੀ ਲੈ ਜਾਣਗੇ। ਬਸ ਚੁੱਪ ਕਰਕੇ ਮੈਂ ਹੁਣ ਘਰ ਨੂੰ ਲੰਘ ਜਾ, ਹੋਰ ਕੁਝ ਨਹੀਂ ਹੋ ਸਕਦਾ ਮੈਂ ਤੇਰਾ ਹੁਣ ਇੱਥੇ। ਇਹੋ ਜਿਹੇ ਵਾਕਿਏ ਹੁੰਦੇ ਸੀਗੇ ਜੀ। ਤੇ ਇੱਕ ਹੋਰ ਹੋਇਆ ਸੀਗਾ ਅਗਲੇ ਪਾਸੇ, ਇਸੀ ਰੋਡ ਤੇ ਨਾ, ਇਹ ਮੈਨ ਜਾਂਦਾ ਸਿੱਧਾ ਰੋਡ, ਇਹ ਰੋਡ ਦੇ ਨਾ ਆਪਣਾ ਅੱਗੇ ਇੱਕ ਮੈਨ ਪਿੰਡ ਆਊਗਾ ਜੀ। ਤੇ ਫੈਕਟਰੀ ਵੀ ਬੜੀ ਬਹੁਤ ਪੁਰਾਣੀ ਫੈਕਟਰੀ ਉੱਥੇ, ਸ਼ਰਾਬ ਫੈਕਟਰੀ ਆ ਮੈਨ, ਮਸ਼ਹੂਰ ਰਹੀ ਹੈ ਜੀ ਉਹ ਵੀ ਫੈਕਟਰੀ ਕਿਸੇ ਟਾਈਮ। ਤੇ ਉਹ ਆਪਣਾ ਉੱਥੇ ਮੈਨ ਫੈਕਟਰੀ ਦੇ ਨਾਲ ਹੀ ਨਾ ਇੱਕ ਪੈਟਰੋਲ ਪੰਪ ਹੈ ਜੀ ਉੱਥੇ। ਤੇ ਉਹ ਪੈਟਰੋਲ ਪੰਪ ਦੇ ਕੋਲ ਹੀ ਨਾ ਇੱਕ ਬੰਦਾ ਇਦਾਂ ਹੀ, ਜਿਵੇਂ ਮੈਂ ਤੁਹਾਨੂੰ ਦੱਸ ਕੇ ਹਟਿਆ ਕਿ ਰੋ ਰਿਹਾ ਸੀਗਾ, ਪਰ ਉਹ ਬੰਦਾ ਫੜਿਆ ਹੋਇਆ ਸੀਗਾ ਜੀ ਉਹਨਾਂ ਬੰਦਿਆਂ ਨੇ, ਲੁੱਟ ਖੋਹ ਵਾਲਿਆਂ ਨੇ। ਤੇ ਉਹਦੇ ਸਾਈਡ ਤੇ ਨਾ ਇੱਥੇ ਬੱਖੀ 'ਚ ਉਹਨਾਂ ਨੇ ਲਾਇਆ ਹੋਇਆ ਸੀ ਛੁਰਾ, ਤੇ ਬੰਦੇ ਵੀ ਤਿੰਨ ਸੀਗੇ ਜੀ ਉਹ। ਉਧਰੋਂ ਮੈਂ ਆਪਣੀ ਉਸ 'ਚ ਮੋਟਰਸਾਈਕਲ ਭਜਾਈ ਆ ਰਿਹਾ ਮਸਤੀ ਦੇ ਵਿੱਚ ਜੀ, ਰਾਤ ਦਾ ਟਾਈਮ ਸੀਗਾ। ਤੇ ਤੇ ਮੈਂ ਤਾਂ ਉਹਨੂੰ ਬੰਦੇ ਨੂੰ ਦੇਖ ਲਿਆ, ਪਛਾਣ ਲਿਆ ਸੀਗਾ, ਵੈਸਪਾ ਸਕੂਟਰ ਜਿਹਾ ਹੁੰਦਾ ਸੀ ਉਹਦੇ ਕੋਲ, ਤੇ ਰਾਮੂ ਨਾਮ ਸੀਗਾ ਉਹ ਬਾਈ ਦਾ। ਤੇ ਉਹ ਬਾਈ ਕੌਣ ਸੀਗਾ, ਉਹ ਮੈਂ ਤੁਹਾਨੂੰ ਦੱਸੂਗਾ ਅੱਗੇ। ਤੇ ਉਹ ਫਿਰ ਬਾਈ ਨੇ ਵੀ ਮੈਨੂੰ, ਮੈਂ ਉਹਨੂੰ ਹਾਕ ਮਾਰੀ, ਉਹਦਾ ਰਾਮੂ ਸੀਗਾ ਉਹਦਾ ਨਾਮ, ਮੈਂ ਰਾਮੂ ਕਹਿ ਕੇ, ਚਲੋ ਜਿੱਦਾਂ ਆਪਾਂ ਆਮ ਬੰਦੇ ਨੂੰ ਜਾਂਦੇ ਹੋਏ ਹੱਥ ਜਿਹਾ ਮਾਰ ਕੇ ਲੰਘ ਜਾਂਦੇ ਆ, ਇਦਾਂ ਹੀ ਮੈਂ ਉਸ ਨੂੰ ਇਸ਼ਾਰਾ ਜਿਹਾ ਕਰਕੇ ਲੰਘ ਗਿਆ, ਰੁਕਿਆ ਨਹੀਂ। ਥੋੜ੍ਹਾ ਜਿਹਾ ਅੱਗੇ ਜਾ ਕੇ ਮੈਂ ਰੁਕਿਆ, ਮੈਨੂੰ ਸ਼ੱਕ ਜਿਹਾ ਹੋਇਆ। ਤੇ ਜਦੋਂ ਮੈਂ ਮੋਟਰਸਾਈਕਲ ਹੌਲੀ ਕਰ ਲਿਆ, ਬ੍ਰੇਕ ਲਾ ਲਈ, ਥੋੜ੍ਹਾ ਜਿਹਾ ਅੱਗੇ ਜਾ ਕੇ ਮੈਨੂੰ ਸ਼ੱਕ ਜਿਹਾ ਹੋਇਆ, ਮਹਾਂ ਕਿਤੇ ਇਹ ਵੀ ਨਾ ਕਿਤੇ ਘੇਰ ਗਿਆ ਹੋਵੇ ਬੰਦਿਆਂ ਨੇ, ਚੱਲ ਪੁੱਛ ਤਾਂ ਲਈਏ ਇੱਕ ਵਾਰੀ ਜਾ ਕੇ। ਬਸ ਉਹੀ ਗੱਲ ਹੋਈ ਜੀ, ਜਦੋਂ ਮੈਂ ਮੋਟਰਸਾਈਕਲ ਮੋੜਿਆ, ਉਹ ਬੰਦਿਆਂ ਨੇ ਮਾਰੀ ਕਿੱਕ ਮੋਟਰਸਾਈਕਲ ਦੀ, ਜਦੇ ਫਰਾਰ ਹੋ ਗਏ ਜੀ। ਫਿਰ ਉਹ ਬੰਦਾ ਬਾਈ ਹੱਥ ਜੋੜੇ ਮੇਰੇ ਅੱਗੇ, ਕਹਿੰਦਾ, "ਯਾਰ, ਸਹੀ ਟਾਈਮ ਤੇ ਆ ਕੇ ਤੈਨੇ ਬਚਾ ਲਿਆ ਮੈਨੂੰ, ਨਹੀਂ ਤਾਂ ਮੇਰੇ ਜਾਂ ਤਾਂ ਛੁਰਾ ਜਿਹਾ ਲੰਘਾ ਦਿੰਦੇ ਜਾਂ ਮੇਰਾ ਸਾਰਾ ਕੁਝ ਖੋਹ ਕੇ ਲੈ ਜਾਂਦੇ, ਪੈਸੇ ਪੂਸੇ ਮੇਰੇ।" ਤੇ ਉਹ ਬੰਦਾ ਕੌਣ ਸੀਗਾ? ਉਹ ਬੰਦਾ ਜੀ ਆਪਣਾ ਜਿਹੜੀ ਫੈਕਟਰੀ ਦੇ ਵਿੱਚ ਮੈਂ ਕੰਮ ਕਰਦਾ ਹੁੰਦਾ ਸੀਗਾ, ਉਹ ਫੈਕਟਰੀ ਦੇ ਵਿੱਚ ਹੀ ਨਾ ਵੀ ਇੱਕ ਕੰਟੀਨ ਬਣੀ ਹੋਈ ਸੀਗੀ, ਰੋਟੀ ਪਾਣੀ ਬਣਦਾ ਹੁੰਦਾ ਸੀਗਾ ਉੱਥੇ। ਤੇ ਉਹ ਉਹਦਾ ਠੇਕਾ ਲੈਂਦਾ ਹੁੰਦਾ ਸੀਗਾ ਉਹ, ਵੀ ਮਾਲਕ ਸੀ ਉਸ ਕੰਟੀਨ ਦਾ ਉਹ, ਉਹ ਬਾਈ ਤਾ ਜੀ ਉਹ। ਫਿਰ ਹੁਣ ਬਾਈ ਨੇ ਅਗਲੇ ਦਿਨ ਉੱਥੇ ਜਦੋਂ ਗਿਆ ਫੈਕਟਰੀ 'ਚ, ਵਧੀਆ ਮਾਣ ਆਦਰ ਕਰਿਆ ਉਹਨੇ, ਬਿਠਾ ਕੇ ਜੀ ਗੱਲਾਂ ਬਾਤਾਂ ਕਰੀਆਂ ਸੀ, ਚਾਹ ਚੂਹ ਪਿਲਾਈ ਉਸਨੇ, ਦੱਸਿਆ ਉਹਨੇ ਸਾਰਿਆਂ ਨੂੰ ਵੀ ਆ ਇਹਦੇ ਕਰਕੇ ਰਾਤ ਬਚਾਅ ਹੋ ਗਿਆ ਮੇਰਾ। ਫਿਰ ਮੈਂ ਉਹਨੂੰ ਕਿਹਾ, ਮੈਂ ਵੀ ਇੰਨੀ ਤਾਂ ਤੇਰੇ ਕੋਲ ਲੇਬਰ ਆ ਯਾਰ, ਤੂੰ ਇਹਨਾਂ ਚੋਂ ਇੱਕ ਅੱਧੇ ਨੂੰ ਨਾਲ ਰੱਖਿਆ ਕਰ, ਆਣਾ ਜਾਣਾ, ਮੈਂ ਪੁਰਾਣਾ ਬੰਦਾ ਤੂੰ ਵੀ। ਸੋ ਇਹ ਰੋਡ ਦੇ ਉੱਤੇ ਬਹੁਤ ਵਾਕੇ ਹੁੰਦੇ ਸੀਗੇ, ਹੁਣ ਤਾਂ ਉਹਦਾ ਪਤਾ ਨਹੀਂ, ਚਲੋ ਹੁਣ ਡਿਵੈਲਪ ਜਿਹਾ ਵੀ ਕਾਫੀ ਹੋ ਰਿਹਾ ਹੈ ਜਿੱਦਾਂ ਨਾ। ਆਹ ਦੇਖੋ, ਪਿੱਛੇ ਮੈਂ ਤੁਹਾਨੂੰ ਦਿਖਾਇਆ ਗਰਾਊਂਡ ਬਣੇ ਹੋਏ, ਬਣ ਰਹੇ ਸੀਗੇ ਜਿਵੇਂ ਖੇਡਾਂ ਦੇ ਜੀ। ਆਹ ਅੱਗੇ ਵੀ ਹੈਗਾ ਇੱਕ, ਮੈਂ ਦਿਖਾਨਾ ਤੁਹਾਨੂੰ। ਉਹ ਜਾਲ ਜਿਹਾ ਤੁਹਾਨੂੰ ਵਿੱਚ ਦਿਖ ਰਿਹਾ ਹੋਣਾ ਕੋਠੇ ਦੇ ਪਿੱਛੇ ਲਾਲ ਜਿਹੇ ਦੇ। ਆ ਜਿਵੇਂ ਆਹ ਕਲੋਨੀ ਵੀ ਬਣ ਗਈ ਇੱਧਰ ਪਿੱਛੇ ਜੀ। ਇਹ ਅੱਜ ਤੋਂ 15-16 ਸਾਲ ਪਹਿਲਾਂ ਦੀਆਂ ਤੁਹਾਨੂੰ ਮੈਂ ਗੱਲਾਂ ਦੱਸ ਰਿਹਾ ਜੀ, ਨਹੀਂ ਤਾਂ ਇੱਥੇ ਕੁਛ ਨਹੀਂ ਹੁੰਦਾ ਸੀ। ਆਹ ਦੇਖੋ ਨਾ, ਆਹ ਜਵਾਕਾਂ ਦੇ ਖੇਡਣ ਖੁੱਡਣ ਵਾਸਤੇ ਆ ਗਰਾਊਂਡ ਜਿਹਾ ਬਣ ਗਏ ਹੁਣ ਇੱਥੇ, ਸਟਰੀਟ ਸੋਕਰ। ਹੁਣ ਤਾਂ ਚਲੋ ਇਹ ਚੀਜ਼ ਦਾ ਫਰਕ ਪੈ ਗਿਆ ਹੋਵੇ ਇੱਥੇ ਚੋਰੀ ਠੱਗੀ ਦਾ, ਪਰ ਰਾਤ ਨੂੰ ਤਾਂ ਸਫ਼ਰ ਹੈ ਤਾਂ ਰਿਸਕੀ ਹੈ ਜੀ ਕਰਨਾ, ਸਾਈਕਲ ਤੇ ਤਾਂ ਖਾਸ ਕਰਕੇ ਜੀ। ਚਲੋ ਸਕੂਟਰ ਮੋਟਰਸਾਈਕਲ ਤੇ ਵੀ ਬੰਦਾ ਰੋਡ ਦਾ ਭੇਤੀ ਹੋ ਜਾਂਦਾ, ਉਹ ਤਾਂ ਠੀਕ ਆ, ਚੱਲੀ ਜਾਂਦਾ, ਨਵੇਂ ਬੰਦੇ ਲਈ ਔਖਾ ਹੋ ਜਾਂਦਾ ਜੀ। ਘੋੜਾ ਆਪਣਾ ਇੱਕ ਨੰਬਰ ਬਣ ਗਿਆ ਜੀ। ਇਹਦਾ ਸਾਰਾ ਨਾ ਟੋਟਲ ਕੰਮ ਕਰਾਇਆ ਜੀ ਮੈਂ। ਹਾਲਤ ਇਹਦੀ ਖਰਾਬ ਸੀਗੀ ਪਹਿਲਾਂ, ਤੇ ਖੜ੍ਹੇ ਨੂੰ ਵੀ ਕਾਫੀ ਟਾਈਮ ਹੋ ਗਿਆ ਸੀਗਾ ਨਾ ਜੀ। ਤੇ ਇਹ ਕੰਮ ਕੁੰਮ ਕਰਾ ਕੇ ਐਨ ਵਧੀਆ ਹੁਣ ਸੈੱਟ ਜਿਹਾ ਹੋ ਗਿਆ।
ਬਾਕੀ ਭਾਈ ਝੋਲ ਤੇ ਨਿਸ਼ਾਨ ਰਹਿਣ ਸਦਾ ਪੰਥ ਮਹਾਰਾਜ ਕੇ। ਇਹਦੇ ਪੂਰੀ ਆਪਾਂ ਤੁਹਾਨੂੰ ਡਿਟੇਲ ਦੱਸਾਂਗੇ, ਕੀ ਕੁਛ ਕਰਾਇਆ, ਕੀ ਕੁਛ ਲਵਾਇਆ ਇਹਤੇ ਆਪਾਂ ਨੇ। ਬਸ ਆਹ ਆ ਗਿਆ ਜੀ ਅੱਗੇ ਉਹ ਹਾਈਵੇ, ਬਸ ਇੱਥੋਂ ਹੀ ਵਾਪਸ ਮੁੜ ਜਾਣਾ ਬੈਕ। ਬਸ ਆਹ ਜਿਹੜਾ ਸਿੱਧਾ ਰੋਡ ਆ ਜੀ, ਇੱਕ ਮਿੰਟ ਮੈਂ ਰੁਕ ਜਾਂ ਪਹਿਲਾਂ ਇੱਥੇ, ਫਿਰ ਦੱਸਦਾ ਤੁਹਾਨੂੰ। ਆ ਸਿੱਧੀ ਜਿਹੜੀ ਰੋਡ ਆ ਜੀ, ਇਹ ਵਗ ਜਾਂਦੀ ਆ ਸਿੱਧੀ ਉੱਥੇ ਆਪਣੀ ਫੈਕਟਰੀ ਕਣੀ ਜੀ, ਜਿੱਥੇ ਆਪਾਂ ਕੰਮ ਕਰਿਆ ਕਰਦੇ ਸੀਗੇ, ਮੈਣ ਪਿੰਡ ਤੋਂ ਅੱਗੇ ਭਾਨਰੀ ਪਿੰਡ। ਤੇ ਭਈ ਆ ਜਿੱਧਰੋਂ ਟਰਾਲਾ ਜਾ ਰਿਹਾ, ਗੱਡੀ ਜਾ ਰਹੀ ਆ, ਇਹ ਵਗ ਜਾਂਦਾ ਰੋਡ ਸਿੱਧਾ ਹਾਈਵੇ ਆਪਣਾ ਉਹ ਉੱਥੇ ਰਾਜਪੁਰਾ ਰੋਡ ਤੇ ਜੀ, ਚੰਡੀਗੜ੍ਹ ਰੋਡ ਤੇ। ਤੇ ਨਾਲ ਆ ਸੱਜੇ ਹੱਥ ਮੁੜ ਜਾਓ, ਇਹ ਲੰਘ ਜਾਂਦਾ ਜੀ ਜਾ ਕੇ ਉਹ ਆਪਣਾ ਜਿਹੜਾ ਦੂਜਾ ਹਾਈਵੇ ਆ ਉਹ ਭਵਾਨੀਗੜ੍ਹ ਸੰਗਰੂਰ, ਉਹ ਹਾਈਵੇ ਤੇ ਚੜ੍ਹ ਜਾਂਦਾ ਜੀ ਜਾ ਕੇ ਇਹ। ਠੀਕ ਹੈ ਜੀ। ਆਪਾਂ ਘਰ ਤੋਂ ਇੱਥੇ ਤੱਕ ਆ ਗਏ, 6, 5.5, 6 ਕਿਲੋਮੀਟਰ ਆ ਗਏ ਜੀ। ਤੇ ਬਸ ਹੁਣ ਇੱਥੋਂ ਵਾਪਸ ਹੋ ਜਾਂਦੇ ਆ। ਤੇ ਇੱਧਰ ਭਾਈ ਆ ਚੋਬਰ ਕਿਤੇ ਯਾਤਰਾ ਤੋਂ ਆ ਰਹੇ ਆ ਜਾਂ ਜਾ ਰਹੇ ਨੇ ਨਿਸ਼ਾਨ ਸਾਹਿਬ ਲਾ ਕੇ। ਜਿੱਥੇ ਆਪਾਂ ਰਾਈਡ ਦੇ ਉੱਤੇ ਜਾਣਾ, ਉਹ ਆਪਾਂ ਤੁਹਾਨੂੰ ਜਲਦੀ ਅਪਡੇਟ ਦੇ ਦਾਂਗੇ, ਬਸ 2-4 ਦਿਨਾਂ ਦੇ ਵਿੱਚ ਵਿੱਚ। ਤੇ ਹੋ ਸਕਦਾ ਸ਼ਾਇਦ ਅਗਲੀ ਵੀਡੀਓ ਆਪਣੀ ਉਸ ਰਾਈਡ ਦੀ ਹੀ ਆਵੇ। ਤੇ ਬਸ ਛੁੱਟੀਆਂ ਅਪਲਾਈ ਕਰਤੀਆਂ ਆਪਾਂ ਕੰਮ ਤੋਂ, 3 ਜਾਂ 4 ਕੁ ਦਿਨ ਦੀ ਸਫ਼ਰ ਹੋਊਗਾ ਜੀ ਆਪਣਾ ਇਹ। ਤੇ ਜਾਵਾਂਗੇ ਕਿੱਥੇ, ਆਪਾਂ ਤੁਹਾਨੂੰ ਉਸੇ ਟਾਈਮ ਦੱਸਾਂਗੇ ਜੀ ਮੌਕੇ ਤੇ। ਬਸ ਆ ਹੋ ਸਕਦਾ ਕਿ 10 ਤਰੀਕ ਦੇ ਨੇੜੇ ਤੇੜੇ ਆਪਾਂ ਨਿਕਲ ਜਾਂਗੇ ਜੀ, ਤੇ ਜੇ ਗੁਰੂ ਸਾਹਿਬ ਨੇ ਆਗਿਆ ਦਿੱਤੀ ਤਾਂ ਜੀ। ਬਾਕੀ ਦੇਖੋ ਜੀ, ਹੁਣ ਪਤਾ ਤਾਂ ਕੱਲ੍ਹ ਦਾ ਵੀ ਨਹੀਂ ਹੁੰਦਾ ਆਪਾਂ ਨੂੰ, ਹਨਾ। ਬਾਕੀ ਮੌਸਮ ਕੁਛ ਮੈਂ ਬਰਸਾਤਾਂ ਕਰਕੇ ਵੀ ਰੁਕਿਆ ਹੋਇਆ ਸੀਗਾ, ਮੈਂ ਕਿਹਾ ਚਲੋ ਲੰਘ ਜਾਣ 10 ਕੁ ਦਿਨ ਹੋਰ, ਤੇ ਫਿਰ ਨਹੀਂ ਮੀਂਹ ਕਣੀ 'ਚ ਖੱਜਲ ਖੁਆਰ ਜਿਹਾ ਹੋਣਾ ਪੈਂਦਾ ਰਾਹ ਦੇ ਵਿੱਚ ਜੀ ਬਹੁਤ।
ਬਸ ਦੇਖਦੇ ਹਾਂ, ਮੇਰੀ ਤਾਂ ਕੋਸ਼ਿਸ਼ ਪੂਰੀ ਆ ਕਿ ਆਪਾਂ ਨਿਕਲ ਜਾਈਏ 10 ਤਰੀਕ ਦੇ ਨੇੜੇ ਤੇੜੇ। ਬਾਕੀ ਬਾਬਾ ਸੁੱਖ ਰੱਖੇ ਜੀ, ਜਿਵੇਂ ਗੁਰੂ ਸਾਹਿਬ ਦੀ ਕਿਰਪਾ ਹੋਊਗੀ ਜੀ, ਉਹਨਾਂ ਦੀ ਕਿਰਪਾ ਦੇ ਮੁਤਾਬਕ ਹੀ ਆਪਾਂ ਨੂੰ ਚੱਲਣਾ ਪੈਣਾ। ਠੀਕ ਹੈ ਜੀ, ਠੀਕ ਹੈ। ਬਸ ਹੁਣ ਵਾਪਸ ਆ ਗਿਆ ਸੀਗਾ ਮੈਂ ਉੱਥੋਂ ਜੀ, ਹਾਈਵੇ ਨੂੰ ਹੱਥ ਲਾ ਕੇ ਮੁੜ ਆਏ ਜੀ ਆਪਾਂ। ਤੇ ਹਨੇਰਾ ਵੀ ਲੱਗ ਗਿਆ ਹੁਣ, ਛੇਤੀ ਛੇਤੀ ਘਰ ਚੱਲੀਏ। ਮੌਸਮ ਦੀ ਵੀ ਲੱਗ ਰਹੀ ਹੈ ਮੈਨੂੰ ਗੜਬੜ ਜਿਹੀ ਹੁੰਦੀ। ਟਾਈਮ ਨਾਲ ਪਹਿਲਾਂ ਹੀ ਘਰ ਜਾ ਕੇ, ਘਰ ਹੀ ਜਾ ਵੜੀਏ ਪਹਿਲਾਂ ਹੀ। ਜੇ ਆ ਗਿਆ ਮੀਂਹ ਰਾਹ ਦੇ ਵਿੱਚ, ਫਿਰ ਕੰਮ ਖਰਾਬ ਹੋ ਜਾਊਗਾ ਜੀ ਆਪਾਂ ਨੂੰ। ਇੱਕ ਤਾਂ ਰੋਡ ਦੇ ਆਲੇ ਦੁਆਲੇ ਗੰਦ ਬਹੁਤ ਪਾਇਆ ਹੋਇਆ ਜੀ, ਸੜਿਹਾਂਦ ਮਾਰਦੀ ਆ ਉਰੇ ਪੂਰੀ ਜਦੋਂ ਲੰਘਦੇ ਆ। ਹੈ ਥੋੜ੍ਹਾ ਜਿਹਾ ਟੋਟਾ ਹੀ ਆ, ਅੱਧੇ ਕੁ ਕਿਲੋਮੀਟਰ ਦਾ। ਇੱਕ ਤਾਂ ਨਾ ਜਦੋਂ ਆਪਾਂ ਸਾਈਕਲਿੰਗ ਕਰਦੇ ਆ ਤੇ ਸਾਹ ਆਪਾਂ ਨੂੰ ਉਦਾਂ ਹੀ ਚੜ੍ਹਿਆ ਹੁੰਦਾ ਹਨਾ, ਜਾਂ ਭੱਜ ਨੱਠ ਕੀਤੀ ਹੁੰਦੀ ਆ ਆਪਾਂ ਨੇ, ਕੋਈ ਵੀ ਵਰਕਆਊਟ ਕੀਤਾ ਹੁੰਦਾ, ਆਪਣੀ ਹਾਰਟ ਬੀਟ ਤਾਂ ਤੇਜ਼ ਹੁੰਦੀ ਓ ਆ ਉਹਦੇ ਨਾਲ। ਤੇ ਜਦੋਂ ਹਾਰਟ ਬੀਟ ਤੇਜ਼ ਹੁੰਦੀ ਆ, ਫਿਰ ਆਪਣਾ ਨੱਕ ਉਹ ਡਬਲ ਸਾਹ ਖਿੱਚਦਾ ਅੰਦਰ। ਤੇ ਜਦੋਂ ਡਬਲ ਸਾਹ ਖਿੱਚਦਾ, ਉਹ ਆਕਸੀਜਨ ਤਾਂ ਚਲੋ ਲੈਂਦਾ ਹੀ ਲੈਂਦਾ, ਤੇ ਆਹ ਨੇੜੇ ਤੇੜੇ ਦੀ ਜਿਵੇਂ ਆਹ ਸੜਿਹਾਂਦ ਆ ਰਹੀ ਆ ਉਰੇ, ਇਹ ਸਾਰੀ ਖਿੱਚ ਲੈਂਦਾ ਉਹ। ਅੰਦਰੋਂ ਮਨ ਜਿਹਾ ਹੋਰੇ ਤਰ੍ਹਾਂ ਹੋ ਜਾਂਦਾ ਫਿਰ। ਲਓ ਜੀ ਭਾਈ, ਟਾਈਮ ਨਾਲ ਹੀ ਮੁੜ ਆਏ ਆਪਾਂ। ਆਹ ਲੱਗ ਰਹੀਆਂ ਰੌਣਕਾਂ ਦੇਖੋ। ਠੀਕ ਹੈ ਜੀ। ਇਹ ਰੋਡ ਵੀ ਵਧੀਆ ਹੁਣ ਡਬਲ ਹੋਣ ਲੱਗ ਗਿਆ, ਵਧੀਆ ਕੰਮ ਜਿਹਾ ਚੱਲ ਰਿਹਾ ਇਹ ਤੇ ਵੀ। ਇਹ ਜਿਹੜਾ ਪਟਿਆਲੇ ਤੋਂ ਆਪਣਾ ਸੋਲਰ ਕਣੀ ਨੂੰ ਜਾਂਦਾ ਜੀ ਰੋਡ, ਉਹ ਆ ਇਹ। ਲਓ ਜੀ, ਮੈਂ ਪਹੁੰਚ ਗਿਆ, ਆ ਗਿਆ ਸਾਹਮਣੇ ਗੁਰਦੁਆਰਾ ਮੋਤੀ ਬਾਗ ਸਾਹਿਬ। ਠੀਕ ਹੈ ਜੀ, ਆਹ ਸਾਹਮਣੇ ਸਿੱਧੀ ਸੜਕ ਹੈ ਅੱਗੇ ਗੁਰਦੁਆਰਾ ਸਾਹਿਬ ਵੱਲ ਜੀ, ਤੇ ਆਪਾਂ ਮੁੜ ਜਾਣਾ ਇੱਧਰੋਂ ਖੱਬੇ ਹੱਥ। ਇਹ ਗੇਟ ਵੀ ਨਵਾਂ ਹੀ ਬਣਿਆ ਸੀਗਾ ਜੀ ਗੁਰਦੁਆਰਾ ਮੋਤੀ ਬਾਗ ਸਾਹਿਬ ਦਾ। ਆਹ ਆ ਗਿਆ ਜੀ ਆਯੁਰਵੈਦਿਕ ਵਾਲਾ ਚੌਂਕ ਆ।
ਇਹ ਆਪਣੇ ਜਿਹੜਾ ਸੱਜੇ ਹੱਥ ਹੈ ਜੀ ਬਿਲਡਿੰਗ, ਇਹ ਹੈਗੀ ਹੈ ਜੀ ਆਯੁਰਵੈਦਿਕ ਕਾਲਜ, ਜਿੱਥੇ ਆਹ ਬੋਰਡ ਲੱਗ ਰਿਹਾ ਜੀ। ਇੱਕ ਮਿੰਟ ਮੈਂ ਰੋਕ ਕੇ ਦਿਖਾਨਾ ਤੁਹਾਨੂੰ। ਇਹ ਹੈ ਜੀ ਆਯੁਰਵੈਦਿਕ ਕਾਲਜ, ਤੇ ਕਾਲਜ ਦੇ ਸਾਹਮਣੇ ਹੀ ਨਾਲ ਬਣਿਆ ਹੋਇਆ ਜੀ ਆਪਣਾ ਰੋਡ ਦੇ ਦੂਜੇ ਪਾਸੇ ਆਯੁਰਵੈਦਿਕ ਹਸਪੀਟਲ। ਹਨੇਰਾ ਹੋ ਗਿਆ ਹੁਣ, ਸ਼ਾਇਦ ਵੀਡੀਓ ਸਾਫ਼ ਨਹੀਂ ਆਉਣੀ। ਠੀਕ ਹੈ ਜੀ, ਇਹ ਆਹਮਣ ਸਾਹਮਣੇ ਹੀ ਨੇ ਜੀ, ਆਯੁਰਵੈਦਿਕ ਹਸਪੀਟਲ ਹੈ ਜੀ, ਤੇ ਇੱਧਰ ਹੈਗਾ ਜੀ ਆਯੁਰਵੈਦਿਕ ਕਾਲਜ। ਇਹ ਪਟਿਆਲੇ ਸ਼ਹਿਰ ਦੇ ਵਿੱਚ ਬਣਿਆ ਹੋਇਆ ਜੀ ਆਯੁਰਵੈਦਿਕ ਭਾਈ। ਚਲੋ ਠੀਕ ਹੈ ਜੀ, ਫਿਰ ਮਿਲਦੇ ਹਾਂ ਜੀ ਆਪਾਂ ਅਗਲੀ ਵੀਡੀਓ ਦੇ ਵਿੱਚ। ਤੇ ਨਾਲ ਹੀ ਬਸ ਇੱਥੋਂ ਆਪਣਾ 500 ਮੀਟਰ ਦੀ ਨੇੜੇ ਤੇੜੇ ਘਰ ਆ ਜਾਊਗਾ ਜੀ, ਅੱਧਾ ਕੁ ਕਿਲੋਮੀਟਰ। ਤੇ ਬਸ ਠੀਕ ਹੈ ਜੀ, ਬਾਕੀ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ, ਸ਼ੇਅਰ ਕਰ ਦਿਓ ਜੀ ਆਪਣੇ ਸੱਜਣਾ ਮਿੱਤਰਾਂ ਨੂੰ। ਤੇ ਜਿਹੜੇ ਆਪਣੇ ਸਰੋਤੇ ਅੱਜ ਨਵੇਂ ਦੇਖ ਰਹੇ ਨੇ ਵੀਡੀਓ ਨੂੰ, ਉਹ ਵੀਡੀਓ ਨੂੰ ਲਾਈਕ ਸ਼ੇਅਰ ਤਾਂ ਕਰਨਾ ਹੀ ਕਰਨਾ ਉਹਨਾਂ ਨੇ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਜੀ। ਤੇ ਆਹ ਘੰਟੀ ਵਾਲਾ ਬਟਨ ਜਿਹਾ ਜ਼ਰੂਰ ਦੱਬ ਦਿਆ ਕਰੋ। ਮਿਲਦੇ ਹਾਂ ਜੀ ਫਿਰ ਅਗਲੀ ਵੀਡੀਓ ਦੇ ਵਿੱਚ। ਧੰਨਵਾਦ ਜੀ ਪੂਰੀ ਵੀਡੀਓ ਦੇਖਣ ਦੇ ਲਈ। ਸਤਿ ਸ਼੍ਰੀ ਅਕਾਲ ਜੀ।